ਦੋਸਤੋ, ਸਾਡੇ ਜ਼ਿੰਦਗੀ ਦੇ ਵਿੱਚ ਗੁੱਡ ਔਰ ਬੈਡ ਜਿੰਨੇ ਵੀ ਇਵੈਂਟਸ ਆਉਂਦੇ ਹੈ, ਤਕਰੀਬਨ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਸਕਸੈਸ ਔਰ ਫੇਲੀਅਰ, ਲਾਈਫ ਦੇ ਵਿੱਚ ਜਿਹੜੀਆਂ ਦੁਨੀਆ ਭਰ ਦੀਆਂ problems and the beautiful times ਜਿਹੜੇ ਆਪਾਂ ਕਹੀਏ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ, ਉਹ ਅਗਰ ਸੌ ਪਰਸੈਂਟ ਨਹੀਂ ਤਾਂ ਨੜਿੰਨਵੇਂ ਪਰਸੈਂਟ ਉਹਨਾਂ ਪ੍ਰੋਬਲਮ ਦਾ ਇੱਕ ਹੀ ਸਾਡੇ ਜਿਹੜਾ ਬਾਡੀ ਦੇ ਵਿੱਚ ਜਿਹੜਾ ਚੌਥਾ ਚੱਕਰ ਹੈ ਅਨਾਹਤ, ਇਹ ਚੱਕਰਾ ਜਿਹੜਾ ਹੈਗਾ ਇਹ ਹਾਰਟ ਚੱਕਰਾ ਹੈਗਾ, ਇਹ ਜੜ ਹੈਗਾ ਆ। ਕਿਸ ਤਰ੍ਹਾਂ ਤਿੰਨ ਚੱਕਰ ਇਸ ਤੋਂ ਥੱਲੇ ਆ, ਜਿਹਦੇ ਵਿੱਚ ਕਾਮਨਾਵਾਂ ਦਾ ਚੱਕਰ ਹੈ, ਜਿਹਦੇ ਵਿੱਚ ਜਿਹੜੀਆਂ ਡਿਜ਼ਾਇਰ ਜਦੋਂ ਫੁੱਲਫਿਲ ਹੁੰਦੀਆਂ ਆ ਉਹਨਾਂ ਸਵਾਦਾਂ ਦਾ ਚੱਕਰ ਹੈ, ਤੇ ਜਿਸ ਵਕਤ ਅਸੀਂ ਫਿਰ ਕੁਝ ਕੌਂਕਰ ਕਰਨਾ ਚਾਹੁੰਦੇ ਆ, ਬਹੁਤ ਕੁਝ ਆਪਣੀ ਜ਼ਿੰਦਗੀ 'ਚ ਪਾਉਣਾ ਚਾਹੁੰਦੇ ਆ, ਉਹ ਸਾਰੇ ਇਸ ਧਰਤੀ ਨਾਲ ਜੁੜੇ ਹੋਏ ਜਿੰਨੇ ਵੀ ਮਤਲਬ ਐਲੀਮੈਂਟਸ ਹੈਗੇ ਆ, ਤਿੰਨ ਚੱਕਰ ਹੈ ਜਿਹੜੇ, ਉਹ ਸਾਰੇ ਜਿਹੜੇ ਹੈਗੇ ਆ, ਇੱਕ ਪਾਸਾ ਇਹ ਹੈ ਤੇ ਦੂਸਰੀ ਤਰਫ ਹੈ ਜਿਹੜਾ ਹਾਇਰ ਡਾਇਮੈਂਸ਼ਨ ਹੈ, ਜਿਸ ਜਿਹਦੇ ਵਿੱਚ ਜਿਹੜਾ ਵਿਸ਼ੁੱਧ ਵਿਸ਼ੁੱਧ ਚੱਕਰ ਆਉਂਦਾ ਹੈ, ਜਿਹਦੇ ਵਿੱਚ ਜਿਹੜੀ ਹੈਗੀ ਆ ਥਰਡ ਆਈ ਅੰਜਨਾ ਆਉਂਦਾ ਹੈ ਤੇ ਜਿਹਦੇ ਵਿੱਚ ਸਹਸਤਰਾਰ ਆਉਂਦੇ ਆ। ਇਹ ਜਿਹੜਾ ਹੈਗਾ ਆ, ਜਿੰਨੀ ਵੀ ਤੁਹਾਡੀ ਜਿਹੜੀ ਹੈਗੀ ਆ ਫਿਰ ਬਾਹਰ ਪਰਸਨੈਲਿਟੀ ਜਾਂਦੀ ਆ, ਉਹ ਜਿਹੜਾ ਤੁਹਾਡਾ ਜਿਹੜਾ ਹੰਕਾਰ ਦਾ ਚੱਕਰ ਜਿਹਨੂੰ ਅਸੀਂ ਕਹਿੰਦੇ ਆ, ਜਦੋਂ ਉਹ ਤੁਹਾਡੇ ਵੱਸ ਵਿੱਚ ਆ ਜਾਂਦਾ ਆ, ਜਦੋਂ ਤੁਹਾਨੂੰ ਉਹਨੂੰ ਅੰਡਰਸਟੈਂਡ ਤੁਸੀਂ ਕਰਕੇ ਉਹਦੇ ਨਾਲ ਖੇਲਦੇ ਆ ਤੇ ਉਹ ਤੁਹਾਡੀ ਦੁਨੀਆ ਬਦਲਦਾ ਆ। ਤੇ ਸੇਮ ਥਿੰਗ ਜਿਹੜਾ ਫਿਰ ਥਰਡ ਆਈ ਆ, ਤੁਹਾਡੇ ਜ਼ਿੰਦਗੀ ਦੇ ਵਿੱਚ ਐਸੀ ਜਾਣਕਾਰੀਆਂ ਤੁਹਾਨੂੰ ਫਿਰ ਮਿਲਦੀਆਂ ਜਿਹੜੀਆਂ ਮਸਲ ਦੇ ਨਾਲ ਕਰਨੀਆਂ ਵੀ ਪੋਸੀਬਲ ਹੁੰਦੀਆਂ, ਤੇ ਜਿਹੜਾ ਜਿਹਨੂੰ ਅਸੀਂ ਸਹਸਤਰ ਕਹਿੰਦੇ ਆ, ਦਸਵਾਂ ਦੁਆਰ ਕਹਿ ਲਓ ਜਾਂ ਸੱਤਵਾਂ ਚੱਕਰ ਕਹਿੰਦੇ ਆ, ਇਹ ਇੱਕ ਐਸਾ ਫਿਰ ਤੁਹਾਡੇ ਉੱਪਰ ਇੱਕ ਪਰਮਾਤਮਾ ਦੀ ਇੱਕ ਰੱਬੀ ਸ਼ਕਤੀ, ਰੱਬੀ ਕਿਰਪਾ ਵੀ ਤੁਹਾਨੂੰ ਉਹ ਸੋ ਕਾਲ ਇੱਕ ਅਲੱਗ ਤਰ੍ਹਾਂ ਦੀ ਅਵੇਕਨਿੰਗ ਹੁੰਦੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਇਸ ਮਿਡਲ ਜਿਹੜਾ ਧੁਰਾ ਹੈਗਾ ਚੱਕਰਾਂ ਦਾ, ਮਿਡਲ ਦੇ ਵਿੱਚ ਇਸ ਦਾ ਨਾਂ ਹੈਗਾ ਜੀ ਅਨਾਹਤ ਚੱਕਰਾ, ਅਨਹਦ। ਇਹਦੀ ਕੋਈ ਲਿਮਿਟ ਨਹੀਂ ਹੈ, ਚਾਹੇ ਜਿੱਧਰ ਨੂੰ ਮਰਜ਼ੀ ਤੁਸੀਂ ਚੱਲ ਜਾਓ, ਚਾਹੇ ਪਰਮਾਤਮਾ ਦੀ ਤਰਫ ਜਾਣਾ ਉੱਧਰ ਨੂੰ ਚੱਲ ਜਾਓ ਜਾਂ ਦੂਜੀ ਤਰਫ ਨਰਕ ਦੀ ਤਰਫ ਚੱਲਣਾ ਉੱਧਰ ਨੂੰ ਵੀ ਜਿਹੜਾ ਮੂਲ ਆਧਾਰ ਚੱਕਰਾ ਹੈਗਾ ਉਹ ਸੈਟਰਨ ਡਾਰਕਨੈਸ ਉੱਧਰ ਵੀ ਜਾ ਸਕਦੇ। ਦੂਸਰੀ ਤਰਫ ਸੂਰਜ ਹੈਗਾ, ਲਾਈਟ ਦੀ ਤਰਫ ਜਾਣਾ, ਉਹ ਵੀ ਤੁਹਾਡੀ ਚੋਇਸ ਹੈ। ਉਹ ਜਿਹੜੀਆਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਅਚਾਨਕ ਜਿਹੜਾ ਹੈਗਾ ਆ ਇੱਕ ਭਾਵ ਉੱਠਦਾ ਹਮੇਸ਼ਾ, ਭਾਵ ਜਿਹੜਾ ਹੈਗਾ ਸਾਨੂੰ ਫਿਰ ਇੱਕ ਸੋਚ ਨੂੰ ਜਨਮ ਦਿੰਦਾ, ਸੋਚ ਬਾਰ-ਬਾਰ ਰਿਪੀਟ ਹੁੰਦੀ ਹੈ ਤੇ ਉਹ ਫਿਰ ਸਾਡੇ ਬਾਡੀ ਹੈ ਜਿਹੜੀ ਉਹ ਐਕਸ਼ਨ ਦੇ ਵਿੱਚ, ਜਿਹੜੀ ਸਾਡੇ ਭਾਵਨਾ ਨੂੰ ਐਕਸ਼ਨ ਦੇ ਵਿੱਚ ਉਹ ਕਰਕੇ, ਜਾਣੀ ਕਰਮ ਕਰਕੇ ਉਸ ਉਹ ਸਾਡੀ ਸੋਚ ਦਾ ਇੱਕ ਮਹਿਲ ਖੜਾ ਕਰ ਦਿੰਦੀ, ਇੱਕ ਸੋਚ ਨੂੰ ਰੂਪ ਦਿੰਦੀ, ਸਾਡਾ ਕਰਮ ਬਣਦਾ ਹੈ। ਉਹ ਜਿਹੜਾ ਹੁਣ ਅਸੀਂ ਕਰਮ ਸਾਡੇ ਕੋਲ ਕੌਣ ਕਰਵਾਉਂਦਾ, ਇਹ ਜਿਹੜਾ ਚੱਕਰ ਹੈਗਾ ਆ ਚੌਥਾ ਚੱਕਰ, ਸੂਰਜ ਤੋਂ ਚੌਥਾ ਪਲੈਨਟ ਜਿਹੜੀ ਸਾਡੀ ਧਰਤੀ ਹੈ, ਇਸ ਦੇ ਇਰਦ ਗਿਰਦ ਜਿਹੜਾ ਉਹ ਚੰਦਰਮਾ ਘੁੰਮਦਾ ਹੈ, ਮੂਨ। ਮੂਨ ਕੀ ਹੈ? ਮੂਨ ਸਾਡੇ ਬਾਡੀ ਦੇ ਵਿੱਚ ਜਿਹੜਾ ਹਾਰਟ ਹੈਗਾ ਸਾਡਾ, ਉਸ ਦੇ ਨਾਲ, ਸਾਡੇ ਇਮੋਸ਼ਨਸ ਦੇ ਨਾਲ, ਸਾਡੀਆਂ ਫੀਲਿੰਗਸ ਦੇ ਨਾਲ, ਸਾਡੇ ਲਏ ਗਏ ਫੈਸਲਿਆਂ ਦੇ ਨਾਲ, ਸਾਡੇ ਅੰਦਰ ਉੱਠਦੀਆਂ ਕੋਈ ਵੀ ਜਿਹੜੀਆਂ ਕਾਮਨਾਵਾਂ ਹੈਗੀਆਂ ਆ, ਉਹਨਾਂ ਕਾਮਨਾਵਾਂ ਦੀ ਅਸਲੀ ਜਿਹੜੀ ਤੀਲੀ ਹੈ, ਉਹ ਜੜ੍ਹ ਹੈ ਜਿਹੜੀ ਸਾਡੇ ਮਨ ਦੇ ਵਿੱਚ ਇੱਕ ਭਾਵ ਉੱਠਦਾ ਕਿਸੇ ਚੀਜ਼ ਨੂੰ ਕਰਨ ਦਾ, ਉਹ ਮੂਨ ਹੈਗਾ ਆ, ਚੰਦਰਮਾ।
ਚੰਦਰਮਾ ਜਿਹੜਾ ਹੈਗਾ ਜਦੋਂ ਉੱਤੇ ਦੀ ਤਰਫ ਲੈ ਕੇ ਜਾਂਦਾ, ਇਹ ਬੰਦੇ ਨੂੰ ਬਹੁਤ ਸਟਰੋਂਗ ਬਣਾਉਂਦਾ। ਬੰਦਾ ਜਿਹੜਾ ਹੈਗਾ ਉਹ ਫੀਅਰਲੈਸ ਹੋ ਜਾਂਦਾ ਆ, ਉਹਨੂੰ ਫਰੀਡਮ ਮਿਲ ਜਾਂਦੀ ਹੈਗੀ ਆ ਤੇ ਉਹਦੇ ਵਿੱਚ ਬਹੁਤ ਬਿਊਟੀਫੁਲ ਮਤਲਬ ਜਿਹੜੀਆਂ ਇੱਕ ਰੱਬੀ ਪਾਵਰਾਂ ਆ ਜਾਂਦੀਆਂ, ਹੀਲਿੰਗ ਪਾਵਰਸ ਆ ਜਾਂਦੀਆਂ ਹੈਗੀਆਂ। ਉਹ ਬੰਦਾ ਮੈਂਟਲੀ ਬਹੁਤ ਸਟਰੋਂਗ ਹੁੰਦਾ, ਉਹ ਫੈਸਲੇ ਲੈਣ ਨੂੰ, ਕੁਛ ਵੀ ਕੰਮ ਕਰਨ ਨੂੰ ਉਹ ਹਰ ਵੇਲੇ ਰੈਡੀ ਰਹਿੰਦਾ, ਉਹ ਥੱਕਦਾ ਨਹੀਂ ਹੈਗਾ। ਉਹਦੇ ਵਿੱਚ ਨੈਗੇਟਿਵ ਸੋਚ ਕਦੇ ਦੇਖੋਗੇ ਹੀ ਨਹੀਂ ਤੁਸੀਂ, ਹਰ ਵਕਤ ਉਹ ਪੋਜ਼ੀਟਿਵ ਤੇ ਚੜ੍ਹਦੀਆਂ ਕਲਾਂ ਵਿੱਚ ਰਹੇਗਾ। ਤੇ ਐਸਾ ਪਰਸਨ ਜਿਹੜਾ ਹੈਗਾ, ਜਿਸ ਤਰ੍ਹਾਂ ਨਾ ਇੱਕ ਇੱਕ ਸ਼ੇਰ ਦਿਲ ਬੰਦਾ, ਉਹ ਜਿਹੜਾ ਚੰਦਰਮਾ ਇਹ ਕਦੋਂ ਹੁੰਦਾ ਆ? ਇਹ ਜਾਂ ਤਾਂ ਜਿਹੜਾ ਬ੍ਰਿਸ਼ ਰਾਸ਼ੀ ਦੇ ਵਿੱਚ ਅਗਰ ਪੂਰਨਿਮਾ ਵੀ ਹੋਵੇ, ਉੱਪਰ ਬ੍ਰਿਸ਼ ਰਾਸ਼ੀ ਸੈਕੰਡ ਰਾਸ਼ੀ ਜਿਹੜੀ ਹੈਗੀ ਆ ਕੁੰਡਲੀ ਦੀ, ਉਹਦੇ ਵਿੱਚ ਅਗਰ ਇਹ ਜੋ ਕਿਤੇ ਚੰਦਰਮਾ ਦਾ ਬਣਦਾ, ਉੱਤੇ ਸ਼ੁਭ ਗ੍ਰਹਾਂ ਦੀ ਮਤਲਬ ਉਹਦੇ ਉੱਪਰ ਦ੍ਰਿਸ਼ਟੀ ਵੀ ਹੈ, ਉਹ ਬੰਦਾ ਅਗਰ ਭਿਖਾਰੀ ਵੀ ਹੋਏਗਾ, ਉਸ ਦੇ ਉਸ ਦੇ ਕੋਲ ਕੁਝ ਵੀ ਨਹੀਂ ਹੋਏਗਾ, ਮਗਰ ਫਿਰ ਵੀ ਉਹ ਐਸਾ ਰਾਜਾ ਹੋਏਗਾ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਜੇ ਉਹਦੇ ਪਰ ਹੋਰ ਕਿਰਪਾਵਾਂ ਇਸ ਤਰ੍ਹਾਂ ਕੁਦਰਤ ਦੀਆਂ ਹੋਰ ਵੀ ਬਿਊਟੀਫੁਲ ਹੋਣ ਤੇ ਉਹ ਬੰਦਾ ਬਹੁਤ ਹੀ ਇੱਕ ਡਿਫਰੈਂਟ ਹੁੰਦਾ। ਤੇ ਦੂਸਰਾ ਚੰਦਰਮਾ ਜਿਸ ਵੇਲੇ ਆਪਣੇ ਘਰ ਦਾ ਹੁੰਦਾ, ਉਹ ਵੀ ਬਹੁਤ ਕਰਕ ਰਾਸ਼ੀ ਦਾ, ਤੇ ਉਹਦੇ ਪਰ ਵੀ ਅਗਰ ਬੁਰੇ ਗ੍ਰਹਿਾਂ ਦਾ ਪ੍ਰਭਾਵ ਨਾ ਹੋਵੇ ਤੇ ਉਹ ਜਿਹੜਾ ਹਾਰਟ ਹੈ ਬੰਦੇ ਦਾ, ਬੰਦੇ ਦੇ ਬੰਦੇ ਦੇ ਅੰਦਰ ਮਤਲਬ ਜਿਹੜੀਆਂ ਬਹੁਤ ਪਾਵਰਸ ਜਿਹੜੀਆਂ ਅਲੱਗ ਤਰ੍ਹਾਂ ਦੀਆਂ ਦੇ ਦੇ ਦੇਗਾ। ਉਹਦੇ ਅੰਦਰ ਮਤਲਬ ਮਿਊਜ਼ਿਕ, ਜਿੰਨੀਆਂ ਵੀ ਕਲਾਵਾਂ ਦਾ ਮਾਲਕ ਹੈ ਅਲੱਗ-ਅਲੱਗ ਤਰ੍ਹਾਂ ਦੀਆਂ, ਉਹਨੂੰ ਫਿਰ ਦੋ ਜਹਾਨ ਦੀਆਂ ਹੀ ਕਲਾਵਾਂ ਮਿਲਦੀਆਂ ਆ। ਉਹ ਮਿਊਜ਼ਿਕ ਵੀ ਹੈ, ਉਹਨੂੰ ਦੁਨੀਆ ਦੇ ਵੀ ਕੰਮਕਾਰ ਜਿਹੜੇ ਉਹ ਕਰਨੇ ਬਹੁਤ ਬਿਊਟੀਫੁਲ ਆਉਂਦੇ ਹੈਗੇ। ਐਸਾ ਪਰਸਨ ਜਿਹੜਾ ਹੈਗਾ ਆ, ਅਗਰ ਸਪੋਜ਼ ਸਮਹਾਓ ਇਹ ਚੰਦਰਮਾ ਜਿਹੜਾ ਆ ਸੋ ਕਾਲ ਉੱਚ ਦਾ ਉਸਦੇ ਰਾਸ਼ੀ ਵਿੱਚ ਜਿਸ ਤਰ੍ਹਾਂ ਹੋਵੇ ਜਾਂ ਨੀਚ ਦਾ ਹੋ ਜਾਏ, ਤੇ ਜਿਹੜੇ ਉਹਦੇ ਬੈਡ ਇਫੈਕਟ ਹੈ, ਰਾਹੂ ਦੇ ਨਾਲ ਟੱਚ ਹੋਵੇ, ਕੇਤੂ ਦੇ ਨਾਲ ਟੱਚ ਹੋਵੇ, ਤਾਂ ਫਿਰ ਇਹੀ ਚੰਦਰਮਾ ਜਿਹੜਾ ਆ ਉਹ ਬੰਦਾ ਭਾਵੇਂ ਕਰੋੜਾਪਤੀ ਹੋਵੇ, ਹੋ ਸਕਦਾ ਅੰਦਰੋਂ ਉਹ ਨਰਕ ਦੀ ਜ਼ਿੰਦਗੀ ਭੋਗਦਾ ਹੋਵੇ। ਕਿਉਂਕਿ ਅਸਲ ਦੇ ਵਿੱਚ ਜਿਹੜਾ ਤੁਹਾਡਾ ਮਾਈਂਡ ਹੈਗਾ ਆ, ਜਿਹੜੇ ਮਾਈਂਡ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਚੱਲਦੀਆਂ, ਚੰਦਰਮਾ ਜਿਹੜਾ ਹੈਗਾ ਹਾਰਟ ਹੈਗਾ ਉਹਦੇ ਨਾਲ ਰਿਲੇਟਡ ਹੈਗਾ, ਇਹ ਮਾਈਂਡ ਦੇ ਉੱਪਰ ਟੇਕ ਓਵਰ ਕਰ ਜਾਂਦਾ ਆ ਤੇ ਬੰਦਾ ਓਵਰ ਇਮੋਸ਼ਨਲ ਹੋਣ ਲੱਗ ਪੈਂਦਾ, ਡਿਪਰੈਸ਼ਨ ਹੈ ਉਹਨੂੰ ਹਿੱਟ ਕਰਨੇ ਸ਼ੁਰੂ ਹੋ ਜਾਂਦੇ ਆ। ਜਿਸ ਤਰ੍ਹਾਂ ਖਾਸ ਕਰਕੇ ਪੂਰਨਿਮਾ ਜਾਂ ਮੱਸਿਆ ਦੇ ਦਿਨ ਇਹ ਜਿਹੜਾ ਚੱਕਰ ਹੈਗਾ ਜ਼ਿਆਦਾ ਐਕਟਿਵ ਹੁੰਦਾ ਹੈ। ਜ਼ਿਆਦਾਤਰ ਜਿੰਨੇ ਵੀ ਮੈਡੀਟੇਸ਼ਨ ਕਰਨ ਵਾਲੇ ਲੋਕ ਹੈਗੇ ਆ, ਉਹ ਪੂਰਨਿਮਾ ਦੇ ਦਿਨ ਇਹ ਜਿਹੜਾ ਆ ਮਤਲਬ ਮੈਡੀਟੇਸ਼ਨ ਕਰਦੇ ਆ, because ਉਸ ਦਿਨ ਕਈ ਲੋਕ ਵਰਤ ਰੱਖਦੇ। ਰੀਜ਼ਨ ਕੀ ਹੈ? ਸਾਡੇ ਸਰੀਰ ਦੇ ਜਿਹੜੇ ਅੰਦਰ ਉੱਠੀਆਂ ਪਾਵਰਸ ਹੈ ਪਾਣੀ ਦੀਆਂ, ਉਹਨਾਂ ਨੂੰ ਤੁਸੀਂ ਟ੍ਰੇਨਡ ਕਰਨਾ ਹੈਗਾ ਜਿੱਦਾਂ ਤੁਸੀਂ ਉਹਨਾਂ ਤੋਂ ਕੰਮ ਲੈਣਾ ਚਾਹੁੰਦੇ ਆ। ਜਿਸ ਪਰਪਸ ਦੇ ਨਾਲ ਇਹਨਾਂ ਦੋ ਦਿਨਾਂ ਦੇ ਵਿੱਚ ਖਾਸ ਕਰਕੇ ਇਹ ਪਾਣੀ ਜ਼ਿਆਦਾ ਐਕਟਿਵ ਹੁੰਦਾ ਹੈ ਤੇ ਉਹਨਾਂ ਨੂੰ ਮਤਲਬ ਜਦੋਂ ਇਹ ਮੈਡੀਟੇਸ਼ਨ ਦੇ ਨਾਲ ਜਿੱਧਰ ਨੂੰ ਤੁਸੀਂ ਦਸ਼ਾਵਾਂ ਜਿਹੜੀਆਂ ਫੀਲਿੰਗ ਉਹਦੇ ਵਿੱਚ ਭਰਦੇ ਆ ਤੇ ਉਹ ਫਿਰ ਤੁਹਾਨੂੰ ਹੈਲਪ ਕਰਦੀਆਂ। ਮਗਰ ਜਦੋਂ ਚੰਦਰਮਾ ਜਿਹੜਾ ਹੈਗਾ ਆ, ਮੂਨ ਜਦੋਂ ਵੀਕ ਹੁੰਦਾ, ਮਤਲਬ ਹਾਰਟ ਚੱਕਰਾ ਵੀਕ ਹੁੰਦਾ ਆ ਤੁਹਾਡਾ, ਉਹ ਚਾਰਟ ਤੋਂ ਪਤਾ ਲੱਗ ਜਾਂਦਾ। ਉਸ ਵਕਤ ਜਿਹੜਾ ਹੈ ਇਨਸਾਨ ਜਿਹੜਾ ਹੈਗਾ ਉਹ ਬਹੁਤ ਉਹਦਾ ਜਿਹੜਾ ਹਾਰਟ ਮਤਲਬ ਬਹੁਤ ਕਮਜ਼ੋਰ ਹੁੰਦਾ ਆ ਤੇ ਉਹ ਬਹੁਤ ਹਨੇਰਿਆਂ 'ਚ ਗੁਆਚਿਆ ਪਰਸਨ ਹੁੰਦਾ ਆ ਤੇ ਉਹਦੀ ਹਰ ਗੱਲ ਨੈਗੇਟਿਵ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਸ ਦਾ ਜਿੱਦਾਂ ਮਤਲਬ ਜਿਹੜਾ ਜੀਵਨ ਹੈਗਾ ਉਹ ਵੱਡੇ ਕੰਮ ਕਰਨ ਤੋਂ ਡਰਦਾ ਆ।
ਉਹ ਉਹਨੂੰ ਬੇਸ਼ੱਕ ਨੌਲੇਜ ਸਾਰੀ ਹੋਵੇ, ਮਗਰ ਉਹਦੇ ਵਿੱਚ ਨਾ ਇੱਕਦਮ ਇੱਕ ਘਬਰਾਹਟ ਹੁੰਦੀ ਹੈ ਕਿ ਮੈਂ ਕਰ ਨਹੀਂ ਸਕਦਾ। ਉਹਦੀ ਗੱਲਬਾਤ ਦੇ ਵਿੱਚ ਵੀ ਮਤਲਬ ਨਾ ਇੱਕ ਡਰ, ਇੱਕ ਫੀਅਰ ਦੇ ਵਿੱਚ ਜੀਂਦਾ ਆ। ਉਹ ਆਪਣੇ ਸੁਪਨੇ ਪੂਰੇ ਕਰਨਾ ਤਾਂ ਚਾਹੁੰਦਾ ਆ, ਮਗਰ ਉਹਦੇ ਵਿੱਚ ਫਿਰ ਹਿੰਮਤ ਨਹੀਂ ਹੁੰਦੀ। ਅਤੇ ਜਿੰਨੀਆਂ ਵੀ ਫਿਰ ਫਿਰ ਲੋ ਐਂਡ ਦੀਆਂ ਜੋਬਸ ਹੈਗੀਆਂ ਦੁਨੀਆ ਭਰ ਦੇ, ਉਹ ਬੰਦਾ ਜੇ ਕੰਮ ਕਰਦਾ ਆ, ਕਿਸੇ ਕੋਲ ਪੈਸੇ ਮੰਗਣ ਦੀ ਵੀ ਹਿੰਮਤ ਨਹੀਂ ਉਹਦੇ ਕੋਲ, ਆਪਣੇ ਹੀ ਕੀਤੇ ਹੋਏ ਕੰਮ ਦੀ ਵੀ। ਇਹ ਲੋਕ ਉਹ ਹੈਗੇ ਆ ਜਿਹੜੇ ਜਿਹੜਾ ਦਾ ਹਾਰਟ ਜਿਹੜਾ ਚੱਕਰ ਉਹ ਬਹੁਤ ਵੀਕ ਹੋ ਜਾਂਦਾ ਹੈ। ਅਤੇ ਇਹੀ ਚੱਕਰ ਹੈਗਾ, ਜਦੋਂ ਮੂਨ ਹੀ ਸਟਰੋਂਗ ਹੋਵੇ, ਉਹ ਪਰਸਨ ਮਤਲਬ ਉਹਦੇ 'ਚ ਇੱਕ ਬਹਾਦਰਤਾ ਵੀ ਆਉਂਦੀ ਹੈ, ਉਹਦੇ 'ਚ ਇੱਕ ਇੱਕ ਬਹੁਤ ਮਤਲਬ ਸਟਰੋਂਗ, ਜਿੱਦਾਂ ਕਹਿ ਸਕਦੇ ਹਾਂ ਕਿ ਇੱਕ ਅਲੱਗ ਤਰ੍ਹਾਂ ਦੀ ਇੱਕ ਐਸੀ ਪਾਵਰ ਕਿ ਉਹ ਆਪਣੇ ਆਪ ਨੂੰ ਸੈਂਟਰ ਆਫ ਆਪਣੇ ਸੈਲਫ ਦਾ ਲੱਭ ਲੈਂਦਾ ਹੈ, ਜਿੱਥੇ ਜਿੱਥੇ ਸੈਂਟਰ ਦੇ ਵਿੱਚ ਉਹਨੇ ਖੜ੍ਹਨਾ ਹੈਗਾ। ਮਤਲਬ ਮੈਡੀਟੇਸ਼ਨ ਦੇ ਵਿੱਚ ਅਗਰ ਜਾਣਾ ਕਿਸੇ ਬੰਦੇ ਨੇ, ਜਿਹੜੀਆਂ ਵੀ ਇੱਛਾ ਪੂਰਤੀਆਂ ਹੈਗੀਆਂ, ਉਹ ਜਿਸ ਬੰਦੇ ਦਾ ਮਨ ਹੀ ਨਹੀਂ ਸਟਰੋਂਗ ਤੇ ਉਹ ਬੰਦਾ ਕਰੂਗਾ ਕੀ? ਤੁਹਾਡੇ ਕੋਲ ਕੁਛ ਵੀ ਦੁਨੀਆ ਭਰ ਦੀਆਂ ਸਭ ਨਿਆਮਤਾਂ ਹੋਣ, ਤੁਹਾਡਾ ਮਨ ਹੀ ਨਹੀਂ ਕਰਦਾ ਖਾਣ ਨੂੰ, ਫਿਰ ਉਹ ਬੰਦਾ ਜਿਹੜਾ ਕੀ ਕਰੇਗਾ, ਉਹਦੇ ਕਿਸ ਕੰਮ? ਸੋ ਇਸ ਕਰਕੇ ਦੋਸਤੋ, ਜਿਹੜਾ ਮਨ ਹੈਗਾ ਉਹ ਚੰਦਰਮਾ ਦੇ ਨਾਲ ਤਾਲੁਕ ਹੈ। ਪੁਰਾਣੇ ਜ਼ਮਾਨਿਆਂ ਦੇ ਵਿੱਚ ਮੱਸਿਆ ਨਹਾਉਣ ਜਾਂਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਅਸੀਂ ਹਰ ਚੀਜ਼ਾਂ ਨੂੰ ਮਤਲਬ ਕਈ ਕਾਰਨ ਮਤਲਬ ਗਲਤ ਸਮਝਣਾ ਸ਼ੁਰੂ ਕਰ ਲਿਆ, because ਇਹ ਇੱਕ ਰਿਚੁਅਲ ਵੀ ਹੈਗੇ ਆ, ਬਟ there is ਇਹਨਾਂ ਦੇ ਪਿੱਛੇ ਇੱਕ ਸਾਇੰਸ ਵੀ ਹੈਗੀ ਹੈ। ਸੋ ਜਿੰਨਾ ਵੀ ਤੁਸੀਂ, ਜਿੱਦਾਂ ਹੁਣ ਸਮੁੰਦਰ ਦਾ ਪਾਣੀ ਹੈਗਾ, ਜਿੰਨੀ ਨੈਗੇਟਿਵਿਟੀ ਹੈਗੀ ਹੈ, ਦੇਖੋ ਉਹ ਸਾਰੀ ਉਹਦੇ ਵਿੱਚ ਜਾਂਦੀ ਆ। ਗਰਮੀਆਂ ਦੇ ਵਿੱਚ ਉਹ ਪਾਣੀ ਉੱਡਦਾ ਭਾਫ ਬਣ ਕੇ, ਉਹ ਪਹਾੜਾਂ ਦੇ ਉੱਤੇ, ਨਦੀਆਂ ਨਾਲਿਆਂ ਦੇ ਉੱਤੇ, ਮਤਲਬ ਹਰ ਜਗ੍ਹਾ 'ਤੇ ਕਿਤੇ ਬਰਫ਼ ਪੈ ਕੇ, ਕਿਤੇ ਮੀਂਹ ਪੈ ਕੇ, ਉਹ ਸਾਰੀ ਦੁਨੀਆ ਦੀ ਜਿਹੜੀ ਗੰਦਗੀ ਉਹ ਲੈ ਕੇ ਫਿਰ ਕਿੱਥੇ ਜਾਂਦਾ ਆ? ਸਮੁੰਦਰ। ਸਮੁੰਦਰ 'ਚ ਕਿਉਂ? ਕਿਉਂਕਿ ਉੱਥੇ ਨਮਕ ਹੈ, ਨਮਕ ਵਾਲਾ ਪਾਣੀ ਹੈ। ਸਮੁੰਦਰ ਸਾਰਾ ਸਾਰਾ ਜਦੋਂ ਪੂਰਨਮਾਸ਼ੀ ਹੁੰਦੀ ਹੈ, ਦੇਖੋ ਕਿੱਦਾਂ ਉੱਪਰ ਨੂੰ ਉਹ ਚੰਦਰਮਾ ਦੀ ਤਰਫ ਖਿੱਚਿਆ ਜਾਂਦਾ ਹੈ। ਸੋ ਕਹਿਣ ਦਾ ਮਤਲਬ ਹੈਗਾ, ਜਿਹੜਾ ਇਹ ਚੱਕਰ ਹੈਗਾ ਸਾਰਾ, ਇਸ ਚੱਕਰ ਦੇ ਹੀ ਸਾਰੇ ਕਾਰਨਾਮੇ ਆ। ਇਸ ਚੱਕਰ ਦੇ ਵਿੱਚ ਬਾਰਾਂ ਪਾਵਰਸ ਹੈਗੀਆਂ। ਥੱਲਿਓਂ ਮੂਲਾਧਾਰ, ਸਵਾਦਿਸ਼ਠਾਨ ਤੇ ਮਣੀਪੁਰ ਤੋਂ ਬਾਅਦ ਇਹ ਅਨਾਹਤ ਚੱਕਰ ਆਉਂਦਾ, ਤਿੰਨ ਚੱਕਰ ਇਸ ਤੋਂ ਉੱਪਰ ਹੈਗੇ ਆ। ਸੋ ਇਹ ਚੱਕਰ ਜਿਹੜਾ ਹੈਗਾ, ਇਹਨੂੰ ਧੁਰੀ ਮੰਨ ਲਓ। ਇਸ ਚੱਕਰ ਨੂੰ ਸਟਰੋਂਗ ਕਰਨ ਦਾ, ਜਿਹੜਾ ਆਪਣਾ ਮਨ ਨੂੰ ਸਟਰੋਂਗ ਕਰਨ ਦਾ ਜਿਹੜਾ ਜਿਹੜਾ ਮਤਲਬ ਬਲ ਜਿਸ ਇਨਸਾਨ ਦੇ ਵਿੱਚ ਆ ਗਿਆ, ਜਿਸ ਬੰਦੇ ਨੇ ਉਸ ਚੀਜ਼ ਨੂੰ ਆਪਣੇ ਫੈਸਲਿਆਂ ਨੂੰ ਧਿਆਨ ਦੇ ਨਾਲ, ਸਮਝ ਦੇ ਨਾਲ ਜੋ ਲੈਣਾ ਸ਼ੁਰੂ ਕਰ ਲਿਆ, ਉਹ ਬੰਦਾ ਉੱਪਰ ਨੂੰ ਰਾਈਜ਼ ਹੋਣਾ ਸ਼ੁਰੂ ਹੋ ਜਾਂਦਾ। ਆਪਾਂ ਜੋ ਫੈਸਲੇ ਲੈਂਦੇ ਹਾਂ, ਜੋ ਸਾਡੇ ਸਾਡੇ ਨਾਲ ਜੋ ਕੁਛ ਵੀ ਗੁੱਡ ਔਰ ਬੈਡ ਹੋਇਆ, ਸਾਡੇ ਹੀ ਲਿਆ ਫੈਸਲਿਆਂ ਕਰਕੇ ਹੀ ਹੋਇਆ ਨਾ। ਅਸੀਂ ਹੀ ਇੱਕ ਟਾਈਮ ਇੰਨੇ ਇੰਨੇ ਇਮੋਸ਼ਨਲ ਹੋ ਕੇ ਫੈਸਲੇ ਲੈ ਲੈਂਦੇ ਹਾਂ। ਜਦੋਂ ਅਸੀਂ ਉਹ ਇਮੋਸ਼ਨਲ ਫੈਸਲੇ ਹੁੰਦੇ ਆ, ਸਾਡਾ ਫਿਰ ਇਹਦਾ ਮਤਲਬ ਹਾਰਟ ਵੀਕ ਹੈ। ਅਸੀਂ ਜਿਹੜਾ ਆ ਜਿਹੜਾ ਸਾਰੇ ਦੇ ਸਾਰੇ ਦਿਲ ਤੋਂ ਫੈਸਲੇ ਲੈਂਦੇ ਹਾਂ, ਅਸੀਂ ਬੈਲੈਂਸ ਕਰਕੇ ਨਹੀਂ ਲੈਂਦੇ। ਦਿਲ ਔਰ ਦਿਮਾਗ ਦੋਨਾਂ ਚੀਜ਼ਾਂ ਨੂੰ ਜਿਹੜਾ ਬੰਦਾ ਬੈਲੈਂਸ ਕਰਦਾ ਹੈਗਾ, ਉਸ ਵਕਤ ਉਹ ਫਿਰ ਕੋਈ ਵੀ ਚੱਕਰ ਨੂੰ ਜਿਹੜਾ ਜਗਾ ਸਕਦਾ। ਉਸ ਨੂੰ ਪਤਾ ਹੈਗਾ ਉਹ ਕੋਈ ਵੀ ਚੀਜ਼ ਬਿਨਾਂ ਕੈਲਕੂਲੇਟ ਕੀਤੇ ਤੋਂ ਨਹੀਂ ਕਰੇਗਾ। ਸੋ ਦੋਸਤੋ, ਇਹ ਜਿਹੜਾ ਚੱਕਰ ਹੈ ਅਨਾਹਤ ਹੈਗਾ, ਇਸ ਦੀ ਦੇਖੋ ਸ਼ਕਤੀ ਇੱਕ, ਇੱਕ ਉੱਪਰ ਨੂੰ ਜਾਂਦੀ ਹੈ, ਇੱਕ ਰੈੱਡ ਥੱਲੇ ਨੂੰ ਆਉਂਦੀ ਹੈ। ਉੱਪਰ ਤੁਹਾਨੂੰ ਇਹ ਪਹੁੰਚਾ ਦੇਗੀ ਸਹਸਤਰ ਤੱਕ ਤੇ ਥੱਲੇ ਤੁਹਾਨੂੰ ਇਹ ਫਿਰ ਮੂਲਾਧਾਰ ਮਤਲਬ ਸੈਟਰਨ ਡਾਰਕਨੈਸ ਦੇ ਵਿੱਚ ਲੈ ਜਾਏਗੀ। ਤੇ ਆਪਣੇ ਮਨ ਦੀ ਸ਼ੁੱਧੀ ਦੇ ਲਈ ਸ਼ੁਭ ਸ਼ੁਭ ਅੱਛੀਆਂ ਅੱਛੀਆਂ ਗੱਲਾਂ ਸੋਚਣੀਆਂ ਚਾਹੀਦੀਆਂ, ਅੱਛੇ ਅੱਛੇ ਦ੍ਰਿਸ਼ ਦੇਖੋ, ਬੈਡ ਚੀਜ਼ਾਂ ਨੂੰ ਨਾ ਦੇਖੋ। ਜਿੱਦਾਂ ਦੀਆਂ ਤੁਸੀਂ ਮਤਲਬ ਕਹਿੰਦੇ ਨਾ ਜਿਹੋ ਜਿਹਾ ਅੰਨ ਉਹੋ ਜਿਹਾ ਮਨ। ਸੋ ਜਿਹੋ ਜਿਹੀਆਂ ਚੀਜ਼ਾਂ ਤੁਸੀਂ ਸੁਣੋਗੇ, ਜਿਹੋ ਜਿਹੀਆਂ ਚੀਜ਼ਾਂ ਤੁਸੀਂ ਦੇਖੋਗੇ, ਜਿਹੜੇ ਜਿਹੋ ਜਿਹੀਆਂ ਚੀਜ਼ਾਂ ਤੁਸੀਂ ਸੁੰਘੋਗੇ, ਉਹੋ ਜਿਹੀ ਐਨਰਜੀ ਤੁਹਾਡੀ ਤਰਫ ਅਟਰੈਕਟ ਹੋਣੀ ਸ਼ੁਰੂ ਹੋ ਜਾਏਗੀ। ਸੋ ਅੱਛੀ ਚੀਜ਼ ਕਰੋਗੇ, ਅੱਛਾ ਤੁਸੀਂ ਜੇ ਆਪਣੇ ਇਸ ਐਨਰਜੀ ਨੂੰ ਉੱਪਰ ਦੀ ਤਰਫ ਉਠਾਉਣਾ ਆ ਤੇ ਬਹੁਤ ਹੀ ਬਿਊਟੀਫੁਲ ਜਿਹੜੀਆਂ ਹੈਗੀਆਂ ਫਿਰ ਤੁਹਾਨੂੰ ਇਹ ਜਿਹੜਾ ਚੱਕਰ ਐਕਟਿਵ ਹੋ ਜਾਏਗਾ। ਇਹ ਚੱਕਰ ਐਕਟਿਵ ਹੁੰਦੇ ਸਾਰ ਹੀ ਤੁਹਾਡੀ ਲਾਈਫ ਦੇ ਵਿੱਚ ਬਿਊਟੀਫੁਲ ਜਿਹੜੀਆਂ ਚੀਜ਼ਾਂ ਅਟਰੈਕਟ ਹੋਣੀਆਂ ਸ਼ੁਰੂ ਹੋ ਜਾਂਦੀਆਂ, because heart ਹੀ ਇੱਕ ਐਸੀ ਜਗ੍ਹਾ ਹੈਗਾ ਜਿਹੜਾ ਮੂਨ ਦੇ ਨਾਲ ਰਿਲੇਟਡ ਹੈ ਤੇ ਕਿਉਂਕਿ ਇਹ ਜਨਰੇਟ ਕਰਦਾ ਇਲੈਕਟ੍ਰਿਸਿਟੀ। ਇਹੀ ਇੱਕ ਐਸਾ ਤੁਹਾਡੀ ਬਾਡੀ ਦਾ ਪਾਰਟ ਹੈਗਾ ਜਿਹੜਾ ਫਸਟ ਟਾਈਮ ਜਿਹੜਾ ਮੂਵ ਕਰਦਾ ਹੈ, ਤੁਹਾਡੇ ਫਸਟ ਮੂਵਿੰਗ ਪਾਰਟ, ਇਹੀ ਲਾਸਟ ਮੂਵਿੰਗ ਪਾਰਟ ਹੈ। ਇਹ ਜਿੱਦਾਂ ਦਾ ਤੁਸੀਂ ਇਹਦੇ ਕੋਲੋਂ ਚਾਹੋ ਕਰੰਟ ਜਿਹੜਾ ਆ ਉਹ ਅਟਰੈਕਸ਼ਨ ਦਾ, ਤੁਸੀਂ ਕੁਝ ਵੀ ਚਾਹੋ ਅਟਰੈਕਟ ਕਰ ਸਕਦੇ ਹੋ, ਉੱਪਰ ਦੀਆਂ ਪਾਵਰ ਵੀ ਚਾਹੇ ਥੱਲੇ ਦੀਆਂ ਵੀ। ਸੋ ਹਾਰਟ ਦੀ ਸ਼ੁੱਧੀ ਲਈ ਸ਼ੁਭ ਸ਼ੁਭ ਕਰੋ, ਸ਼ੁਭ ਸ਼ੁਭ ਦੇਖੋ, ਸ਼ੁਭ ਸ਼ੁਭ ਸੋਚੋ ਤੇ ਸ਼ੁਭ ਸ਼ੁਭ ਹੋਏਗਾ। ਧੰਨਵਾਦ। ਅਗਰ ਕੋਈ ਸੱਜਣ ਮੈਡੀਟੇਸ਼ਨ ਦੇ ਨਾਲ ਰਿਲੇਟਡ ਜਾਂ ਕੋਈ ਐਸਟ੍ਰੋਲੋਜੀ ਦੇ ਰਿਲੇਟਡ ਕੋਈ ਹੈਲਪ ਲੈਣੀ ਚਾਹੁੰਦਾ ਹੈ ਜਾਂ ਕੋਈ ਇਸ ਚੀਜ਼ ਨੂੰ ਸਿੱਖਣਾ ਚਾਹੁੰਦਾ ਹੈ ਤਾਂ most welcome, they can contact me. Thank you.